ਏਕਮ ਫਤਾਹਪੁਰੀਏ ਦਾ ਜੱਫਾ ਦੋ ਹਜ਼ਾਰ ਦਾ, ਪੰਦਰਾਂ ਹਜ਼ਾਰ ਦਸ। ਉਹਨੇ ਗੋਪੀ ਗੋਪੀ ਦਾ ਪੰਦਰਾਂ ਦਾ ਕੀਤਾ, ਗੋਪੀ ਦਾ ਪੰਦਰਾਂ ਦਾ ਕੀਤਾ, ਗੋਪੀ ਦਾ, ਸੌਰੀ ਗਲਤੀ ਨਾ ਬੋਲੇ, ਗੋਪੀ ਦਾ ਪੰਦਰਾਂ ਦਾ ਕੀਤਾ, ਗੋਪੀ ਦਾ ਪੰਦਰਾਂ ਦਾ, ਦਸ ਹਜ਼ਾਰ ਦੇ ਦੇ। ਲਓ ਸਿਰੇ ਦੀ ਟੱਕਰ ਆ ਖੇਡ ਮੈਦਾਨ ਦੇ ਵਿੱਚ। ਏ ਏਕਮ ਦਾ ਜੱਫਾ ਦੋ ਹਜ਼ਾਰ ਦਾ, ਗੁਰਸ਼ਰਨ ਨੰਬਰਦਾਰ, ਜੁਗਰਾਜ ਸਿੰਘ ਜੀ ਸਰਪੰਚ, ਅਵਤਾਰ ਸਿੰਘ ਜੀ ਸਰਪੰਚ, ਚਾਨਣ ਸਿੰਘ ਜੀ ਪ੍ਰਧਾਨ ਸਾਹਿਬ, ਸੁਖਦੀਪ ਨੰਬਰਦਾਰ, ਗੋਪੀ ਸਪੇਨ ਤੇ ਗੁਰਸ਼ਰਨ ਨੰਬਰਦਾਰ। ਹੇ ਏਕਮ, ਏਕਮ ਫਤਾਹਪੁਰੀਆ, ਫਤਾਹਪੁਰੀਆ, ਫਤਾਹਪੁਰੀਆ। ਹੇ ਇੱਥੇ ਰੱਖੋ ਨੌਜਵਾਨਾਂ, ਇੱਥੇ ਰੱਖ ਓਏ, ਇੱਥੇ ਰੱਖ।
ਉਧਰ ਬਹੁਤ ਵੱਡਾ ਧੰਨਵਾਦ ਦਿਲਬਾਗ ਸਿੰਘ ਜੀ ਚੇਅਰਮੈਨ ਰੱਤਾ ਕੁੱਤਾ, ਉਹਨਾਂ ਦਾ ਬਹੁਤ ਵੱਡਾ ਸਤਿਕਾਰ।
ਬਾਈ ਜੀ, ਲਵ ਵੀਰ ਜੀ,
ਲਾਲਜੀਤ ਸਿੰਘ ਭੁੱਲਰ ਦੀ ਪੂਰੀ ਕੈਬਨਿਟ ਟੀਮ ਸਾਡੇ ਦਰਮਿਆਨ ਪਹੁੰਚੀ, ਉਹਨਾਂ ਦਾ ਬਹੁਤ ਵੱਡਾ ਸਤਿਕਾਰ। ਦਰਸ਼ਕ ਵੀਰਾਂ ਨੂੰ ਬੇਨਤੀ ਹੈ ਕਿ ਆਪਾਂ ਗਰਾਊਂਡ ਕਲੀਅਰ ਕਰ ਦਈਏ,
ਉਹ ਲਵ ਹੁਣ ਲਵ ਨਹੀਂ ਬਾਈ, ਲਵ ਜੀ, ਲਵ ਯੂ ਐਸ ਏ, ਜਗੀਰ ਸਿੰਘ ਜੀ ਯੂ ਐਸ ਏ ਬਾਈ ਜੀ,
ਗਰਾਊਂਡ ਕਲੀਅਰ ਕਰ ਦਈਏ, ਜ਼ਰੂਰ ਗਰਾਊਂਡ ਕਲੀਅਰ ਕਰ ਦਈਏ।
ਲਵ ਯੂ ਐਸ ਏ। ਏਕਮ ਦਾ ਕੋਈ ਗੱਲ ਨਹੀਂ ਯਾਰ, ਉਹ ਜਗੀਰ ਸਿੰਘ ਆ ਆ ਖੜਾ ਜੱਟ ਆ ਖੜਾ ਥੱਬਾ ਚੱਕੀ ਫਿਰਦਾ ਯਾਰ। ਲੈ ਦੱਸ ਗਿਆ ਸੀ, ਦੱਸ ਗਿਆ।
ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੀ ਪੂਰੀ ਟੀਮ ਸਾਡੇ ਦਰਮਿਆਨ ਪਹੁੰਚੀ ਹੈ, ਉਹਨਾਂ ਦਾ ਬਹੁਤ ਵੱਡਾ ਸਤਿਕਾਰ।
ਲਵ ਕਹਿੰਦਾ ਇੱਕੋ ਮਿੰਟ ਹਰਪ੍ਰੀਤ, ਲਵ ਵੀਰ ਕਹਿੰਦਾ ਵੀ ਸੁੱਖਿਆ ਹੋਰ ਦੇ ਦਾਂ, ਦਸ ਹੀ ਦੇ ਦੇ, ਕੋਈ ਗੱਲ ਨਹੀਂ ਯਾਰ, ਦਸ ਹੀ ਦੇ ਦੇ। ਫਰੰਦੀਪੁਰ ਦੇ ਪਿੰਡ ਅਰੇ ਕਬੱਡੀ ਇੱਕ ਰਿੰਗ ਬਾਕੀ ਹੈ ਜੀ ਕਹਿੰਦੇ, ਸੌਰੀ ਬਾਈ ਜੀ, ਗਰਾਊਂਡ ਕਲੀਅਰ ਕਰ ਦਿਓ ਜੀ, ਬਾਈ ਜੀ ਗਰਾਊਂਡ ਕਲੀਅਰ ਕਰੋ ਯਾਰ, ਆਹ ਕੀ ਗੱਲ ਆ, ਅਜੇ ਕਬੱਡੀ ਬਾਕੀ ਆ ਮੇਰਾ ਖਿਆਲ ਕਬੂਤਰਾ ਬਾਈ ਦੇਤਾ ਮੈਨੂੰ ਪਹਿਲਾਂ ਪਤਾ ਹੈ। ਜਗੀਰ ਸਿੰਘ ਜੀ ਯੂ ਐਸ ਏ ਦੋ ਹਜ਼ਾਰ ਆ, ਗੁਰਸ਼ਰਨ ਨੰਬਰਦਾਰ ਜੀ ਉਹਨਾਂ ਵੱਲੋਂ। ਹਾਂਜੀ ਨਹੀਂ ਇਹੋ ਹੀ ਲੱਗਾ ਸੀ, ਉਹ ਤਿੰਨ ਤੋਂ ਵਾਧਾ ਵਾਧਾ ਦਸ ਤੇ ਚਲੇ ਗਏ, ਤਿੰਨ ਤੋਂ ਵਾਧਾ ਵਾਧਾ ਦਸ ਤੇ ਚਲੇ ਗਏ। ਬਾਈ ਯਾਰ ਆਹ ਕੀ ਗੱਲ ਹੈ ਯਾਰ, ਬਾਈ ਆਹ ਕੀ ਯਾਰ, ਆਹ ਕੀ ਆ ਯਾਰ, ਕੀ ਕਰਦੇ ਯਾਰ ਤੁਸੀਂ, ਕੀ ਕਰਦੇ ਯਾਰ ਬਾਈ ਤੁਸੀਂ, ਆਹ ਚੱਕਰ ਹੈ ਕੋਈ, ਕੀ ਗੱਲ ਆ ਯਾਰ? ਜੇ ਕੋਈ ਪਰਸ ਕੱਢ ਲੈਂਦਾ ਤੁਸੀਂ ਸਾਰੇ ਘੇਰੇ ਹੋਏ ਨੇ ਆ ਗਏ
ਹਾਂ, ਗੱਲ ਤੇਰੀ ਸੱਚੀ, ਇੱਥੇ ਜੇ ਕੰਮ ਹੁੰਦਾ ਅੱਗੇ। ਭੈਣ ਹਰਪ੍ਰੀਤ ਕੌਰ ਕੋੜੀ ਸੇ ਕੰਮ ਦਾ ਬਹੁਤ ਬਹੁਤ ਧੰਨਵਾਦ ਆ।
ਉਧਰ ਯਾਰ, ਨਾ ਕੋਈ ਰੇਟ ਦਾ ਪਤਾ ਲੱਗਦਾ, ਗੱਲ ਨਹੀਂ ਕੋਈ ਯਾਰ।
ਹਾਂ ਜੇ ਇੱਕ ਵਿੱਚ ਮੈਨੂੰ ਲੱਗਦਾ
ਲਾ ਪਰਸ ਜੇਬ ਚ ਪਾ ਲਾ ਯਾਰ।
ਆਹ ਗਰਾਊਂਡ ਕਲੀਅਰ ਕਰੋ ਯਾਰ ਇੱਕ ਵਾਰੀ। ਭਾਜੀ, ਤੁਹਾਡਾ ਕੋਈ ਨਿਸ਼ਾਨ ਵੀ ਹੋ ਸਕਦਾ ਖਾੜੇ 'ਚ, ਤੁਹਾਨੂੰ ਪਤਾ ਕੋਈ ਬੜਕੇ ਵਿੱਚ ਕਾਗਜ਼ ਪੱਤਰ ਵੀ ਹੁੰਦੇ ਆ, ਕੋਈ ਫੋਨ। ਹਾਂ ਬਈ, ਤੇ ਰਾਸ਼ੀ ਜਿਹਾ ਮਾਰ ਗਏ, ਇਹ ਤੁਹਾਡਾ ਹੀ ਭਲਾ।
ਗਾਣ ਜੇ ਕਹਿ ਕੇ ਬੋਲਿਆ ਫਿਰ ਕਹਿ ਦੇਣਾ ਸੁੱਗਾ ਗਲਤ ਬੋਲਦਾ ਯਾਰ। ਆ ਕਈ ਬਿਨਾਂ ਫਾਲਤੂ ਵਿਸਲਾਂ ਪਾਈ ਫਿਰਦੇ ਤੁਸੀਂ ਗੱਲ 'ਚ।
ਆ ਕੇ ਤੁਸੀਂ ਤੇ ਧਮੱਚੜਾ ਮਚਾਤਾ ਯਾਰ ਇੱਥੇ। ਫਰੰਦੀਪੁਰ ਦੇ ਪੁਆਇੰਟ ਆ ਜੀ ਸਾਢੇ ਤਰਤਾਲੀ ਤੇ ਘਰਿਆਲੇ ਦੇ ਪੁਆਇੰਟ ਆ ਜੀ ਬਤਾਲੀ। ਸਾਢੇ ਤਰਤਾਲੀ ਤੇ ਬਤਾਲੀ। ਅੱਜ ਦਾ ਜਿਹੜਾ ਮੁਕਾਬਲਾ ਡੇਢ ਅੰਕ ਦੇ ਫਰੰਦੀਪੁਰ ਦੀ ਟੀਮ ਜੇਤੂ ਰਹੀ ਹੈ। ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ।